ਕਮਲਿਆ, ਤੂੰ ਆਪ ਸੋਚ, ਜੇ ਮਾਲਕ ਨੇ ਐਡੀ ਮੋਟ ਸ੍ਰਿਸ਼ਟੀ ਬਣਾਈ ਆ, ਉਹਨੇ ਕਸੇ ਘਾਟ ਰਹੀ ਆ? ਨਕਲੀ ਬਾਬਾ ਬਣ ਕੇ ਮਾਲਕੇ ਤਨੇ ਭੁੱਸੋਂ ਵੀ ਘਾਲ ਦਈ ਆ। ਨਕਲੀ ਬਾਬਾ ਬਣ ਕੇ ਮਾਲਕੇ ਤਨੇ ਭੁੱਸੋਂ ਵੀ ਘਾਲ ਦਈ ਆ। ਉਹਨੇ ਬੰਦਾ ਦੇ ਦਾਣਾ ਦਾਣਾ ਰ ਫਿਕਰ ਆ, ਉਹਨੇ ਬੰਦਾ ਰੇ ਦਾਣਾ ਦਾਣਾ ਰ ਫਿਕਰ ਆ। ਜਿੰਨਾ ਕਰਮੋ ਮੰਨੋ ਆ, ਉਨਾ ਮਿਲ ਕੇ ਰਹੀਆ। ਬਿਨਾ ਕਰਮੋਂ ਤੇ ਪਾਣੀ ਦੇ ਚਮਚਾ ਵੀ ਨਹੀਂ ਮਿਲਤੋ ਆ, ਭਾਵੇਂ ਮਾਰੇ ਰੰਗੋ ਬਾਬਾ ਆਗਿਆ ਰੋਜ਼ ਹਾਥ ਦਿਖਾਤੋ ਰਹੀਆ। ਬਿਨਾ ਕਰਮੋਂ ਤੇ ਇੱਕੋ ਪਾਣੀ ਦੇ ਚਮਚਾ ਵੀ ਨਹੀਂ ਮਿਲਤੋ, ਭਾਵੇਂ ਮਰ ਰੰਗੋ ਰੋਜ਼ ਬਾਬਾ ਅੱਗੇ ਹਾਥ ਦਿਖਾਤੋ ਰਹੀਆ। ਤੂੰ ਆਪ ਹੀ ਸੋਚ, ਜੇ ਪਰਮਾਤਮਾ ਰੀ ਮੂਰਤੀ ਸਾਰੋ ਕਾਈ ਦਿੱਤੀ, ਤੂੰ ਆਪ ਹੀ ਸੋਚ, ਜੇ ਪਰਮਾਤਮਾ ਰੀ ਮੂਰਤੀ ਸਾਰੋ ਕਾਈ ਦਿੱਤੀ ਤੇ ਬਣਾਏ ਵਾਲੋ ਮੂਰਤੀ ਵੇਚਤੋ ਹੀ ਨਾ, ਸਾਰੋ ਕਾਈ ਹੜਪ ਲੇਤੋ ਮਾਲਕੇ ਪਾਲੇ, ਤਾਰੇ ਮਾਰੇ ਬਾਰੇ ਦੇਖਤੋ ਹੀ ਨਾ। ਸਾਰੋ ਕਾਈ ਹੜਪ ਲੇਤੋ ਮਾਲਕੇ ਪਾਲੇ, ਤਾਰੇ ਮਾਰੇ ਬਾਰੇ ਦੇਖਤੋ ਹੀ ਨਾ। ਮਾਰ ਕਾਈ ਹੈਸੀਅਤ ਆ, ਮਾਰ ਕਾਈ ਹੈਸੀਅਤ ਆ, ਮੈਂ ਮਾਲਕੇ ਨੇ ਲੱਡੂ ਚੜਾ ਸਕੂੰ ਜਾਂ ਪ੍ਰਸ਼ਾਦ ਚੜਾ ਸਕੂੰ ਜਾਂ ਕੋਈ ਫਲ ਫਰੂਟ ਚੜਾ ਸਕੂੰ? ਮੈਂ ਤੇ ਉਹਦੇ ਦੰਨੇ ਸਾਂਸੋਂ ਪਰ ਜੀਉ ਚਲਿਓ, ਉਹਦੇ ਹੁਕਮੇ ਬਿਨਾ ਪੱਤਾ ਵੀ ਨਹੀਂ ਹਿੱਲਤੋ ਮਹਾਰਾਜ। ਧਰਤੀ ਪਰ ਰਾਮ ਰਾਮ ਕਰਕੇ ਤੇ ਉਹਦੀ ਰਜਾ ਮੀ ਰਹਿ ਕੇ ਜੀਉ ਚਲਿਓ। ਧਰਤੀ ਪਰ ਰਾਮ ਰਾਮ ਕਰਕੇ ਤੇ ਉਹਦੀ ਰਜਾ ਮੀ ਰਹਿ ਕੇ ਜੀਉ ਚਲਿਓ। ਲੋਕ ਮੰਦਰੋਂ ਵੀ ਜਾ ਕੇ ਬਾਬਾ ਪਾਲੇ ਗੱਡੀ, ਪੈਸਾ, ਕੋਠੀ ਮੰਗੇ। ਕਦੇ ਮਾਲਕੇ ਪਾਲੇ ਆਪਣੇ ਕਰਮੋਂ ਹਿਸਾਬ ਮੰਗ ਕੇ ਦੇਖੀ। ਤਾਰੇ ਮਾੜੇ ਕਰਮੋਂ ਨੇ ਪਰਮਾਤਮਾ ਨੇ ਚੱਕਰੋਂ ਵੀ ਘਾਲਿਓ ਆ। ਜੋ ਤਾਰੇ ਕਰਮੋਂ ਮੰਨੋ ਤਨੇ ਮਿਲ ਕੇ ਰਹੀਆ, ਜੋ ਤਾਰੇ ਕਰਮੋਂ ਮੀ ਨਹੀਂ ਆ, ਉਹ ਆ ਕੇ ਵੀ ਚਲੇ ਜਾਈਆ। ਜੋ ਤਾਰੇ ਕਰਮੋਂ ਮੀ ਨਹੀਂ ਆ, ਉਹ ਆ ਕੇ ਵੀ ਚਲੇ ਜਾਈਆ। ਜੁਣ ਚੀਜ਼ ਗੱਲੇ ਜਾਣੀ ਆ, ਨਾਮ, ਸਿਮਰਨ, ਦਇਆ, ਲੋਕ ਉਹਦੇ ਕਨੀ ਧਿਆਨ ਨਹੀਂ ਦਿੱਤੇ ਤੇ ਗਵਾਂਢੀਆਂ ਦੀ ਕੋਠੀ ਵੀ ਖੜੀ ਗੱਡੀ ਓਲੇ ਵੀ ਨਜ਼ਰ ਆ ਜਾਵੇਂ। ਜੋ ਜੋੜਨੋ ਆ, ਔਰ ਪਰ ਧਿਆਨ ਦੇ ਰੇ ਭਾਈ। ਇਹ ਗੱਡੀ, ਕਾਰਾਂ, ਸਾਈਕਲ ਰੱਬ ਦੀ ਕਚਹਿਰੀ ਤੱਕ ਨਾ ਜਾਵੇਂ। ਜੋ ਜੋੜਨੋ ਆ, ਉਹਦੇ ਕਨੀ ਧਿਆਨ ਦੇ ਰੇ ਭਾਈ। ਇਹ ਗੱਡੀ, ਕਾਰਾਂ, ਸਾਈਕਲ ਰੱਬ ਦੀ ਕਚਹਿਰੀ ਤੱਕ ਨਾ ਜਾਵੇਂ। ਸੱਚੇ ਮਨੇ ਗਲੇ ਮਾਏ ਬਾਪੇ ਰੀ ਕੱਦੀ ਸੇਵਾ, ਸੱਚੇ ਮਨੇ ਗਲੇ ਮਾਏ ਬਾਪੇ ਰੀ ਕੱਦੀ ਸੇਵਾ, ਤਨੇ ਕੇ ਦਰਗਾਹੇ ਪਰ ਮੱਥੋ ਟੇਕੇ ਲੋੜ ਨਹੀਂ ਪੜਤੀ ਆ। ਸੱਚੇ ਮਨੇ ਗਲੇ ਜਿੰਨੇ ਮਰਜ਼ੀ ਧਿਆਈ ਜੋ ਮਹਾਰਾਜ, ਤਾਰੇ ਅੱਗੇ ਕੋਈ ਮਾੜ ਚੀਜ਼ ਨਹੀਂ ਕੱਢਤੀ ਆ। ਸੱਚੇ ਮਨੇ ਗਲੇ ਜਿੰਨੇ ਮਰਜ਼ੀ ਧਿਆਈ ਜੋ ਮਹਾਰਾਜ, ਤਾਰੇ ਅੱਗੇ ਮਾੜ ਚੀਜ਼ ਕਦੇ ਨਹੀਂ ਅੜਤੀ ਆ। ਅੱਤਾ ਤੇ ਲੋਕੋਂ ਮਾਲਕੇ ਦੇ ਨਾਮੇ ਪਰ ਹੀ ਘਰੋਂ ਵੀ ਧੰਦੋ ਚਲਾਇਓ ਆ। ਕਿਰ ਪਰ ਆਵਾ ਕਾਲੀ ਮਾਤਾ, ਕਿਰ ਪਰ ਬਾਬਾ ਲਾਲੋਂ ਵਾਲੋ ਆਇਓ ਆ। ਕਿਰ ਪਰ ਆਵਾ ਕਾਲੀ ਮਾਤਾ, ਕਿਰ ਪਰ ਬਾਬਾ ਲਾਲੋਂ ਵਾਲੋ ਆਇਓ ਆ। ਜਿੰਨੋਂ ਪਾਲੇ ਪਚਾਸੀ ਕਿਲੋ ਆਟੇ ਦਾ ਥੈਲਾ ਨਹੀਂ ਚੁੱਕੇ ਜਾਤੋ, ਉਹ ਬੰਦਾ ਪਰਮਾਤਮਾ ਰ ਭਾਰ